ਮਾਨਸੇ ਜ਼ਿਲ੍ਹੇ ਵਿੱਚ ਖਿਆਲਾ ਕਲਾਂ ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਤਾਂ ਇੱਕ ਪੰਡਤ ਜਿਸ ਦਾ ਨਾਮ ਗੁੱਜਰ ਰਾਮ ਲਿਖਿਆ ਹੋਇਆ ਹੈ, ਉਹ ਖੇਤਾਂ ਵੱਲੋਂ ਆ ਰਿਹਾ ਸੀ। ਸਤਿਗੁਰੂ ਜੀ ਨੂੰ ਦੇਖ ਕੇ ਨਮਸਕਾਰ ਕੀਤੀ, ਘਰੋਂ ਜਾ ਕੇ ਦੁੱਧ ਲਿਆ ਕੇ ਛਕਾਇਆ। ਸਤਿਗੁਰੂ ਜੀ ਖੁਸ਼ ਹੋਏ, ਰਹਿਮਤਾਂ ਦੇ ਘਰ ਵਿੱਚ ਆਏ, ਜਿੱਥੇ ਉਹਨੂੰ ਬਹੁਤ ਸਾਰੇ ਵਰ ਦਿੱਤੇ। ਉੱਥੇ ਸਤਿਗੁਰੂ ਜੀ ਨੇ ਆਪਣੇ ਕੋਲੋਂ ਇੱਕ ਕਟੋਰਾ, ਇੱਕ ਛੰਨਾ ਉਸ ਨੂੰ ਭੇਟ ਕੀਤਾ, ਜਿਹੜਾ ਅੱਜ ਵੀ ਖਿਆਲਾ ਕਲਾਂ ਵਿੱਚ ਉਹ ਵੰਸ਼ਜਾਂ ਕੋਲ ਪਿਆ ਹੋਇਆ ਹੈ। ਪਿੰਡ ਵਿੱਚ ਜਾਓ ਤਾਂ ਗੁਰਦੁਆਰਾ ਬੇਰੀ ਸਾਹਿਬ ਨੌਵੇਂ ਪਾਤਸ਼ਾਹ ਜੀ ਤੋਂ ਥੋੜ੍ਹੀ ਦੂਰ ਹੀ ਉਹ ਘਰ ਹੈ, ਜਿੱਥੇ ਜਾਓਗੇ ਤਾਂ ਉਹ ਛੰਨਾ, ਉਹ ਕਟੋਰਾ ਆਪ ਜੀ ਨੂੰ ਦਰਸ਼ਨ ਕਰਨ ਨੂੰ ਮਿਲ ਜਾਏਗਾ। ਤਕਰੀਬਨ ਇੱਕ ਫੁੱਟ ਦੇ ਲਾਗੇ ਉਸ ਦਾ ਡਾਇਆਮੀਟਰ ਹੈ, ਤਕਰੀਬਨ ਇੱਕ ਕਿਲੋ ਦੇ ਲਾਗੇ ਭਾਰ, ਕਾਂਸੇ ਦਾ ਬਣਿਆ ਹੋਇਆ, ਬਹੁਤ ਹੀ ਸੋਹਣਾ ਚਮਕਦਾ। ਪਰਿਵਾਰ ਬਹੁਤ ਸੰਭਾਲ ਕੇ ਪਿਆਰ ਦੇ ਨਾਲ ਰੱਖਦੇ ਹਨ, ਸੇਵਾ ਕਰਦੇ ਹਨ। ਕੋਈ ਵੀ ਸੰਗਤਾਂ ਆਣ ਕੇ ਕਿਸੇ ਵੀ ਸਮੇਂ ਤੇ ਉਸ ਦੇ ਦਰਸ਼ਨ ਕਰ ਸਕਦੀਆਂ ਹਨ। ਸੋ ਸੰਗਤ ਜੀ, ਮਾਨਸੇ ਦੇ ਨਾਲ ਹੀ ਖਿਆਲਾ ਕਲਾਂ ਯਾਦ ਰੱਖਣਾ। ਪੂਰੀ ਵੀਡੀਓ ਆਪ ਚੈਨਲ Nishan Singh Australia ਤੇ ਵੇਖ ਸਕਦੇ ਹੋ।